ਬੱਸਾਂ ਦਾ ਹੁਣ ਜਿਹੜਾ ਦੱਸਦੇ ਸੀ, ਮੈਂ ਵੀ ਸਿੱਧੂ ਬੱਸ ਤੇ ਬਹਿ ਕੇ ਆਉਂਦਾ ਹੁੰਦਾ ਸੀ ਪਿੰਡੋਂ, ਟੂਲ ਤੇ, ਟੂਲ ਤੇ। ਚਲੋ ਵੀ ਪੜ੍ਹਨ ਵਾਲੇ ਤਾਂ ਹਾਂ, ਆਪਾਂ ਨੂੰ ਕਿਤੇ ਅੰਦਰ ਸੀਟਾਂ ਸੂਟਾਂ ਤੇ ਨਹੀਂ ਸਾਨੂੰ, ਚਲੋ ਵੀ ਚਲ ਤਾਂ ਛੱਤ ਤੇ ਹੋ ਜਾਓ। ਉਹ ਪਿੰਡਾਂ ਦੇ ਰੂਟ ਹੀ ਪਤਾ ਨਹੀਂ ਕਿੱਧਰ ਚਲੇ ਗਏ। ਰੋਡਵੇਜ ਦੀਆਂ ਘੋੜੇ ਵਾਲੀਆਂ ਬੱਸਾਂ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀ, ਯਾਦ ਕਰੋ ਤੁਸੀਂ, ਜਦੋਂ ਹਾਰਨ ਵੱਜਦਾ ਸੀ ਉਦੋਂ ਚਾਹ ਧਰਦੇ ਹੁੰਦੇ ਸੀ ਵੀ ਤਿੰਨ ਵਾਲੀ ਚਾਹ ਧਰ ਲਓ ਭਾਈ, ਬੱਸ ਆ ਗਈ। ਉਹ ਬੱਸਾਂ ਹੀ ਕਿੱਧਰ ਗਈਆਂ, ਪਤਾ ਨਹੀਂ ਕਿੱਧਰ ਗਈਆਂ, ਰੂਟ ਹੀ ਖਤਮ ਕਰਤੇ। ਉਹ ਰੂਟ ਰਿਵਾਈਵ ਕਰਾਂਗੇ, ਨੌਜਵਾਨ ਮੁੰਡਿਆਂ ਨੂੰ ਬੱਸਾਂ ਦੇ ਮਾਲਕ ਬਣਾਵਾਂਗੇ ਕਿ ਤੁਸੀਂ ਪਾਓ ਬੱਸਾਂ। 3000 ਤੋਂ ਵੱਧ ਰੂਟ ਜਿਹੜਾ ਐਂ ਪਿਆ, ਅਸੀਂ ਸਾਰਾ ਉਹਦਾ ਮੰਗਾ ਲਿਆ ਡਾਟਾ। 3000 ਤੋਂ ਵੱਧ ਬੱਸਾਂ, ਯਾਨੀ ਕਿ ਜੇ ਦੋ ਤਿੰਨ ਮੁੰਡੇ ਵੀ ਰਲ ਕੇ ਇੱਕ ਬੱਸ ਲੈਣਗੇ, 10,000 ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ। ਸਰਕਾਰ ਬੱਸਾਂ ਲੈ ਕੇ ਦੇਊਗੀ, ਕੋਈ ਇੰਟਰਸਟ ਨਹੀਂ। ਜਿਹੜਾ ਵੀ ਲੋਨ ਹੈ, ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ, ਬਾਅਦ ਚ ਬੱਸ ਤੁਹਾਡੀ ਹੋ ਗਈ, ਜਦੋਂ ਮੁੜ ਗਿਆ। ਤੇ 30-30, 40-40 ਕਿਲੋਮੀਟਰ ਦੀ ਬਣਾਵਾਂਗੇ।